ਅੱਜ ਜਿਹੜੀ ਸਾਡੀ ਪਟੀਸ਼ਨ ਸੀਗੀ, ਜਿਹਦੀ ਪ੍ਰੇਅਰ ਸੀਗੀ ਕਿ ਜਿਹੜੀ ਇਨਵੈਸਟੀਗੇਸ਼ਨ ਹੈ ਇਸ FIR ਦੀ, ਉਹ ਇੰਡੀਪੈਂਡੈਂਟ ਏਜੰਸੀਆਂ CBI ਨੂੰ ਸੌਂਪ ਦਿੱਤੀ ਜਾਵੇ ਤੇ ਪੰਜਾਬ ਪੁਲਿਸ ਤੋਂ ਨਾ ਕੰਟੀਨਿਊ ਕਰਾਈ ਜਾਵੇ, ਉਹ ਅਲਾਉ ਕਰਤੀ ਹੈ। ਇਹ ਡਾਇਰੈਕਸ਼ਨ ਹੋਈ ਹੈ ਕਿ ਇਸ ਇਨਵੈਸਟੀਗੇਸ਼ਨ ਨੂੰ ਹੈੱਡ ਕਰਨਗੇ ਇੱਕ IPS officer ਤੇ ਕੋਈ ਵੀ ਪੰਜਾਬ ਕਾਡਰ ਦੇ ਆਫੀਸਰ ਇਸ ਦਾ ਹਿੱਸਾ ਨਹੀਂ ਹੋਣਗੇ।
ਕਰਨਲ ਬਾਠ ਵਾਲਾ ਕੇਸ ਹੁਣ ਚੰਡੀਗੜ੍ਹ ਪੁਲਿਸ ਨੂੰ ਸੌਂਪ ਦਿੱਤਾ ਗਿਆ। ਚੰਡੀਗੜ੍ਹ ਪੁਲਿਸ ਉਸ ਮਸਲੇ ਦੀ ਜਾਂਚ ਕਰੇਗੀ। ਵਕੀਲ ਸਾਡੇ ਨਾਲ ਨੇ। ਮੈਮ, ਕਿਸ ਤਰ੍ਹਾਂ ਦੀ ਸੁਣਵਾਈ ਅੱਜ ਹੋਈ? ਪਰਿਵਾਰ CBI ਦੀ ਜਾਂਚ ਵੀ ਮੰਗ ਕਰ ਰਿਹਾ ਤੇ ਅੱਜ ਚੰਡੀਗੜ੍ਹ ਪੁਲਿਸ ਨੂੰ ਸੌਂਪ ਦਿੱਤੀ ਗਈ।
ਅੱਜ ਜਿਹੜੀ ਸਾਡੀ ਪਟੀਸ਼ਨ ਸੀਗੀ, ਜਿਹਦੀ ਪ੍ਰੇਅਰ ਸੀਗੀ ਕਿ ਜਿਹੜੀ ਇਨਵੈਸਟੀਗੇਸ਼ਨ ਹੈ ਇਸ FIR ਦੀ, ਉਹ ਇੰਡੀਪੈਂਡੈਂਟ ਏਜੰਸੀਆਂ CBI ਨੂੰ ਸੌਂਪ ਦਿੱਤੀ ਜਾਵੇ ਤੇ ਪੰਜਾਬ ਪੁਲਿਸ ਤੋਂ ਨਾ ਕੰਟੀਨਿਊ ਕਰਾਈ ਜਾਵੇ, ਉਹ ਅਲਾਉ ਕਰਤੀ ਹੈ। ਜਿਹੜੀਆਂ ਡਾਇਰੈਕਸ਼ਨਸ ਪਾਸ ਹੋਈਆਂ, ਆਰਡਰ ਹੋਇਆ ਹੈ ਕਿ ਚੰਡੀਗੜ੍ਹ ਪੁਲਿਸ ਇਸ ਦੀ ਇਨਵੈਸਟੀਗੇਸ਼ਨ ਕਰੇਗੀ ਤੇ ਵਿਦਇਨ 4 ਮੰਥਸ ਆਪਣੀ ਰਿਪੋਰਟ ਸਬਮਿਟ ਕਰੇਗੀ। ਫਰਦਰ ਇਹ ਡਾਇਰੈਕਸ਼ਨ ਹੋਈਆਂ ਕਿ ਇਸ ਇਨਵੈਸਟੀਗੇਸ਼ਨ ਨੂੰ ਹੈੱਡ ਕਰਨਗੇ ਇੱਕ IPS officer ਤੇ ਕੋਈ ਵੀ ਪੰਜਾਬ ਕਾਡਰ ਦੇ ਆਫੀਸਰ ਇਸ ਦਾ ਹਿੱਸਾ ਨਹੀਂ ਹੋਣਗੇ, because ਜਿਵੇਂ ਆਪਾਂ ਨੂੰ ਪਤਾ ਹੈ, ਪੰਜਾਬ ਹਰਿਆਣਾ ਦੇ ਆਫੀਸਰਸ ਪੋਸਟਡ ਹੁੰਦੇ ਆ ਚੰਡੀਗੜ੍ਹ ਵਿੱਚ, ਉਹ ਇਸ ਦਾ ਹਿੱਸਾ ਨਹੀਂ ਹੋਣਗੇ।
ਕਿੰਨੇ ਆਫੀਸਰ ਇਸ ਦੀ ਜਾਂਚ ਕਰਨਗੇ? ਕਿੰਨੇ ਸਮੇਂ ਦੇ ਵਿੱਚ ਇਹ ਜਾਂਚ ਕੰਪਲੀਟ ਕਰਨੀ ਪਏਗੀ?
ਜੀ, ਇਸ ਦੀ ਹਜੇ ਡਿਟੇਲਸ ਨਹੀਂ ਹੈਗੀ ਹੈ। ਉਹ ਇੱਕ ਵਾਰ ਆਰਡਰ ਸਾਨੂੰ ਮਿਲੇਗਾ, ਜਦੋਂ ਫਾਈਨਲ ਆਰਡਰ ਬਾਹਰ ਆਏਗਾ, ਉਦੋਂ ਇਹਦੇ ਬਾਰੇ ਪਤਾ ਚੱਲੇਗਾ।
ਸਾਰੀ ਜਾਂਚ ਫਿਰ ਹਾਈ ਕੋਰਟ ਦੇ ਵਿੱਚ ਸੌਂਪੇਗਾ ਉਹ ਪੈਨਲ ਜਿਹੜਾ ਜਾਂਚ ਕਰੇਗਾ ਅਧਿਕਾਰੀਆਂ ਦਾ?
ਜੀ, ਇਹ ਵੀ ਸਾਨੂੰ ਆਰਡਰ ਤੋਂ ਪਤਾ ਚੱਲੇਗਾ। ਸਾਨੂੰ ਇਹ ਜ਼ਰੂਰ ਲਾਰਡਸ਼ਿਪ ਨੇ ਕਿਹਾ ਵੀ ਸਬਮਿਟ ਕਰਨ ਰਿਪੋਰਟ, ਬਟ ਇੱਕ ਵਾਰ ਆਰਡਰ ਆਊਟ ਹੋਏਗਾ ਤਾਂ ਇਹਦੇ ਡਿਟੇਲਸ ਪਤਾ।
ਪਰਿਵਾਰ CBI ਜਾਂਚ ਦੀ ਮੰਗ ਕਰ ਰਿਹਾ ਸੀ, ਪਰਿਵਾਰ ਸੰਤੁਸ਼ਟ ਹੈ ਇਸ ਫੈਸਲੇ ਤੋਂ ਲੈ ਕੇ?
ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਸਿਰਫ CBI ਦੀ ਮੰਗ ਨਹੀਂ ਸੀਗੀ ਸਾਡੀ ਪਟੀਸ਼ਨ ਵੀ ਇਹ ਸੀ ਵੀ ਕਿਸੇ ਵੀ ਜਿਹਦੇ ਵਿੱਚ ਪੰਜਾਬ ਪੁਲਿਸ ਦਾ ਇਨਫਲੂਐਂਸ ਨਾ ਹੋਵੇ, ਕਿ ਪੰਜਾਬ 'ਚ ਨਾ ਕੈਰੀ ਔਨ ਕਰੀ ਜਾਵੇ। ਤੇ ਉਹਦੇ ਨਾਲ ਪਰਿਵਾਰ ਨਾਲ ਮੇਰੀ ਉੱਥੇ ਸੀਗੇ, ਕੋਰਟ ਸੀਗੇ, ਉਹ ਸੰਤੁਸ਼ਟ ਹੈ, because ਲਾਰਡਸ਼ਿਪ ਨੇ ਸਟੇਟ ਆਫ ਪੰਜਾਬ ਤੋਂ ਵੀ ਪੁੱਛਿਆ ਕਿ ਤੁਸੀਂ ਆਪਣਾ ਕੰਸੈਂਟ ਦੇ ਰਹੇ ਹੋ ਜਾਂ ਨਹੀਂ ਦੇ ਰਹੇ ਹੋ ਇਸ ਗੱਲ ਨੂੰ। ਤਾਂ ਉਹਨਾਂ ਨੇ ਆਪਣੀ ਦਲੀਲ ਰੱਖੀ ਕਿ ਅਸੀਂ ਆਪਣੀ ਇੱਕ SIT ਬਣਾਈ ਹੋਈ ਹੈ ਜਿਹੜੀ ਕਿ ਇੱਕ ਫੇਅਰ ਇਨਵੈਸਟੀਗੇਸ਼ਨ ਕਰੇਗੀ, headed by ADGP in Punjab. ਤਾਂ but the order has been this that ਇਹ ਟ੍ਰਾਂਸਫਰ ਕੀਤੀ ਗਈ ਹੈ ਚੰਡੀਗੜ੍ਹ ਪੁਲਿਸ ਨੂੰ।
ਪੰਜਾਬ ਸਰਕਾਰ ਵਾਲੀ SIT ਰੱਦ ਕਰ ਦਿੱਤੀ ਗਈ ਹੈ?
ਹਾਂਜੀ, ਹੁਣ ਇੱਕ ਵਾਰ ਆਰਡਰ ਹੀ ਆ ਗਿਆ ਆਨਰੇਬਲ ਹਾਈ ਕੋਰਟ ਦਾ, ਤਾਂ ਸਾਰੀ ਇਨਵੈਸਟੀਗੇਸ਼ਨ ਹੀ ਟ੍ਰਾਂਸਫਰ ਹੋ ਗਈ। ਹੁਣ ਪੰਜਾਬ ਵਿੱਚ ਕੁਝ ਨਹੀਂ ਕੰਟੀਨਿਊ ਹੋਏਗਾ ਜੀ।
ਕੁਝ ਮੁਲਜ਼ਮ ਨੇ ਜਿਹੜੇ ਹਾਈ ਕੋਰਟ 'ਚ ਪਹੁੰਚੇ ਸੀ ਰਾਹਤ ਲੈਣ ਲਈ, ਪਿਛਲੇ ਪਾਸੇ ਇੱਕ ਸਬ ਇੰਸਪੈਕਟਰ, ਇੰਸਪੈਕਟਰ ਸੀ ਜਿਹੜੇ ਪਹੁੰਚੇ।
ਹਾਂਜੀ, ਕੱਲ ਉਹਨਾਂ ਦੀ ਇੱਕ ਐਂਟੀਸਪੇਟਰੀ ਬੇਲ ਲੱਗੀ ਹੋਈ ਸੀ ਜਿਹੜੀ ਕਿ ਅਸੀਂ ਅਪੋਜ਼ ਕੀਤੀ ਸੀ। ਤਾਂ ਉਹਦੇ ਵਿੱਚ ਇਹੀ ਆਰਡਰ ਹੋਇਆ ਕਿ ਉਹਨਾਂ ਨੂੰ ਪਹਿਲਾਂ ਸੈਸ਼ਨ ਕੋਰਟ ਜਾਣਾ ਚਾਹੀਦਾ ਹੈ। ਤਾਂ ਆਨਰੇਬਲ ਹਾਈ ਕੋਰਟ ਨੇ ਉਹਨਾਂ ਨੂੰ 3 ਦਿਨ ਦੀ ਪ੍ਰੋਟੈਕਸ਼ਨ ਦੇ ਕੇ ਇਹੀ ਡਾਇਰੈਕਟ ਕੀਤਾ ਸੀ ਕਿ ਤੁਸੀਂ ਆਪਣੀ ਐਂਟੀਸਪੇਟਰੀ ਬੇਲ ਦੀ ਜਿਹੜੀ ਰਾਈਟ ਹੈ, ਉਹ ਪਹਿਲਾਂ ਸੈਸ਼ਨ ਕੋਰਟ ਐਕਸਰਸਾਈਜ਼ ਕਰੋ ਤੇ ਉਹਦੇ ਬਾਅਦ ਜੇ ਬਣਦਾ ਤਾਂ ਹਾਈ ਕੋਰਟ ਐਂਟਰਟੇਨ ਕਰੇਗਾ।
ਤਾਂ ਵਕੀਲ ਮੈਡਮ ਸਾਡੇ ਨਾਲ ਸੀ। ਤਾਂ ਅੱਜ ਹਾਈ ਕੋਰਟ ਨੇ ਇੱਕ ਵੱਡਾ ਫੈਸਲਾ ਸੁਣਾਇਆ, ਤਾਂ ਚੰਡੀਗੜ੍ਹ ਪੁਲਿਸ ਨੂੰ ਜਾਂਚ ਸੌਂਪ ਦਿੱਤੀ ਹੈ, ਕਿਉਂਕਿ ਪਰਿਵਾਰ ਕਹਿ ਰਿਹਾ ਸੀ ਕਿ ਸੀਬੀਆਈ ਜਾਂਚ ਦੀ ਮੰਗ ਤੇ ਦੂਜਾ ਕਿਹਾ ਗਿਆ ਸੀ ਕਿ ਇੱਧਰ ਪੁਲਿਸ ਤੋਂ ਜਿਹੜੀ ਜਾਂਚ ਆ ਉਹ ਕਰਵਾਈ ਜਾਵੇ। ਤਾਂ ਹੁਣ ਪਰਿਵਾਰ ਵੀ ਕਿਤੇ ਨਾ ਕਿਤੇ ਸੰਤੁਸ਼ਟੀ ਜ਼ਾਹਰ ਕਰ ਰਿਹਾ। ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮਾਮਲੇ ਦੀ ਜਾਂਚ ਹੋਏਗੀ, ਕਿਹੜੇ-ਕਿਹੜੇ ਪੁਲਿਸ ਅਧਿਕਾਰੀ ਹੋਣਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਚੱਲ ਜਾਏਗਾ। ਪਰ 4 ਮਹੀਨੇ ਦੇ ਵਿੱਚ ਜਿਹੜੀ ਜਾਂਚ ਆ ਇਹ ਪੂਰੀ ਕੰਪਲੀਟ ਕਰਨੀ ਹੋਏਗੀ। ਤਾਂ ਆਈਪੀਐਸ ਲੈਵਲ ਦਾ ਇੱਕ ਅਧਿਕਾਰੀ ਹੋਏਗਾ ਤੇ ਬਾਕੀ ਕਿਹੜੇ-ਕਿਹੜੇ ਅਧਿਕਾਰੀ ਹੋਣਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਫ਼ ਪਤਾ ਚੱਲ ਜਾਏਗਾ। ਪਰ ਮਸਲਾ ਕਾਫੀ ਹਾਈਲਾਈਟ ਹੋਇਆ ਸੀ, ਹਾਈ ਪ੍ਰੋਫਾਈਲ ਮਸਲਾ ਬਣ ਚੁੱਕਿਆ ਸੀ। ਤਾਂ ਅਜਿਹੇ ਦੇ ਵਿੱਚ ਫਿਰ ਪਰਿਵਾਰ ਹਾਈ ਕੋਰਟ ਪਹੁੰਚਦਾ, ਤਾਂ ਹਾਈ ਕੋਰਟ ਤੋਂ ਜੋ ਅੱਜ ਫੈਸਲਾ ਹੈ ਤਾਂ ਇਸ ਤੇ ਪਰਿਵਾਰ ਸੰਤੁਸ਼ਟੀ ਜ਼ਾਹਰ ਕਰ ਰਿਹਾ ਹੈ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman TV, Chandigarh.